ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਮਿੱਸੇ ਪਰੌਂਠਿਆਂ ਦਾ ਲੰਗਰ ਲੱਗਣਾ ਜੀ PGI। ਚੱਲ ਰਹੀ ਸੇਵਾ। ਸੌਦਾਗਰ ਹਲੇ ਆਇਆ ਨਹੀਂ, ਸੌਦਾਗਰ ਆਊਗਾ ਥੋੜ੍ਹੇ ਟਾਈਮ ਤੱਕ। ਕਰਿਆ ਫੋਨ, ਕਹਿੰਦਾ ਮੈਂ ਆ ਗਿਆ। ਪਹੁੰਚ ਰਿਹਾ ਸੌਦਾਗਰ ਵੀ। ਅੱਜ ਹੋਰ ਪਾਸੇ ਵੀ ਕੰਮ ਦਾ ਬਲਜੀਤ ਵੀਰ?
ਹੁਸ਼ਿਆਰਪੁਰ ਤਾਂ ਦੋ ਜਗ੍ਹਾ ਜੀ, ਇੱਕ ਜਗ੍ਹਾ, ਤਿੰਨ ਜਗ੍ਹਾ ਦਾ ਹੁੰਦਾ ਜੀ।
ਅੱਛਾ, ਅੱਛਾ, ਤਾਂ ਹੀ ਲੇਟ ਹੋ ਗਏ। ਹਾਂ, ਚਲੋ ਕੋਈ ਨਹੀਂ। ਪਿਛਲੇ ਲੰਗਰ ਵਾਲਾ ਹੀ ਹਾਲ ਹੋ ਗਿਆ। ਪਿਛਲੇ ਲੰਗਰ 'ਚ ਵੀ ਜਿੱਦਣ ਲੈ ਕੇ ਚੱਲੇ ਤੇ ਉੱਦਣ ਮੀਂਹ ਲੱਗ ਗਿਆ ਤਾ ਪੈਣ, ਅੱਜ ਵੀ ਮੀਂਹ ਲੱਗ ਗਿਆ ਪੈਣ। ਮੌਸਮ ਖਰਾਬ ਹੈ, ਦੇਖਦੇ ਹੁਣ ਕਿਆ ਬਣਦਾ। ਇਹ ਤਾਂ ਹਟ ਗਿਆ, ਫਿਰ ਤਾਂ ਇਹੀ ਗੱਡੀ ਲੈ ਜਾਣੀ, ਨਹੀਂ ਫਿਰ ਦੂਈ ਗੱਡੀ ਮੰਗਾਉਂਦੇ ਆ, ਤਾਂ ਗੱਲ ਬਣਨੀ ਹੈ। ਮੌਸਮ ਖਰਾਬ ਕਰਕੇ ਬਈ ਕਰਨ ਤੇ ਮੰਗਾਈ ਗੱਡੀ। ਕਰਨ ਨੂੰ ਕਿਹਾ ਗੱਡੀ ਲੈ ਕੇ ਆ। ਆ ਗਿਆ ਕਰਨ, ਕਰਾਉਂਦਾ ਹੈਗਾ ਫੋਨ। ਪਹੁੰਚ ਗਿਆ ਜੀ, ਪਹੁੰਚ ਗਿਆ। ਲਿਆ ਲਿਆਓ। ਆਏ ਬੈਕ ਲਾ ਲਾ। ਹੋਸ। ਲਓ ਜੀ, ਹੁਣ ਰੱਖ ਲਈ ਪ੍ਰਸ਼ਾਦੇ। ਡਿੱਗੀ ਖੋਲ ਦੇ। ਹਰਮਨ, ਕੰਬਲ ਲਿਆ ਚੱਕ ਕੇ।
ਕੰਬਲ ਕਿੱਥੇ ਨੇ?
ਉਧਰ ਪਿੱਛੇ ਪਿਆ।
ਝਾੜ ਲੈ ਇਹਨੂੰ ਬਾਹਰ।
ਪਹਿਲਾਂ ਵਾਲਾ ਵੀ ਬਚਿਆ ਪਾਉਣਾ ਚਾਰ ਬਾਲਟੀ 'ਚ, ਉਸੀ ਦੇ ਵਿੱਚੇ ਪਾ ਲਾ, ਫੁੱਲ ਕਰ ਲਈ ਉਹਨੂੰ।
ਬਸ ਠੀਕ ਹੈ ਜੀ।
ਹਾਂ।
ਹੈਗਾ ਉਹਦੇ ਚ ਬਚਿਆ ਵਾ।
ਬਸ ਕਰਨ, ਲਿਆਓ ਚੱਕ ਕੇ।
ਕਿੱਧਰ ਆਈਆਂ? ਅੰਦਰ ਇੱਧਰ।
ਹਾਂ, ਪਿੱਛੇ ਨੂੰ ਕਰਕੇ ਰੱਖ ਦੀ ਕਰਨ।
ਬਹੁਤ ਦੂਰ ਰੱਖ ਹੋ ਜਾਣੀ।
ਸੋਨੀ, ਆ ਜਾ ਹਿੰਮਤ ਨਾਲ ਫਿਰ। ਹਰਮਨ, ਅੱਜ 10ਵੀਂ ਦੀ ਹੈ?
ਹਾਂਜੀ, 10ਵੀਂ ਦੀ ਹੈ।
ਬਈ ਅੱਜ 10ਵੀਂ ਵੀ ਹੈ, ਅੱਜ ਹਿੰਮਤ ਦਾ ਬਰਥਡੇ ਵੀ ਹੈ। ਅਰਸ਼ ਆਇਆ ਨਹੀਂ ਹੈਗਾ, ਅਰਸ਼ ਕਹਿੰਦਾ ਮੈਂ ਆਉਣਾ ਆਉਣਾ। ਰਾਤ ਤਾਂ ਮੈਨੂੰ ਕਹੀ ਗਿਆ, ਕਹਿੰਦਾ ਮੈਨੂੰ ਫੋਨ ਕਰਦੀਂ, ਫੋਨ ਕਰਦੀਂ।
ਗੁਰਦੇ ਆ ਗਿਆ ਕਹਿੰਦਾ।
ਗੁਰਦੇ ਹੁਣ ਚੱਕਦੇ ਜਾਂਦੇ, ਗੁਰਦੇ ਨਾਲ ਮੇਰੀ ਗੱਲ ਹੋ ਗਈ ਸੀ। ਗੁਰਦੇ ਕਹਿੰਦਾ ਆ ਜਾਓ, ਮੈਂ ਤਿਆਰ ਬੈਠਾ।
ਅੱਜ ਟਾਈਮ ਸਹੀ ਹੈ।
ਅੱਜ ਮੌਸਮ ਬਾਈ ਮਾਮ
ਇੱਥੇ ਤਾਂ ਮੀਂਹ ਨਹੀਂ ਹੈਗਾ।
ਬਲਾਕ ਕਿੰਨੇ ਬਹੁਤ ਮੀਂਹ ਪੈਂਦਾ ਦਾ।
ਚੰਡੀਗੜ੍ਹ ਮੀਂਹ ਪੈ ਸਕਦਾ ਇਹਦਾ ਮਤਲਬ।
ਸਾਈਡ ਫੁੱਲ ਮੀਂਹ ਪਿਆ।
ਆਹੋ ਅਰਮਨ, ਤੂੰ ਖੈੜ ਤੇ ਆਉਣਾ ਸਾਡੇ ਅੱਜ ਨੇ।
ਹਾਂਜੀ, ਫੁੱਲ ਮੀਂਹ ਪਿਆ।
ਵਧੀਆ।
ਬਲਾਕ ਕਿਰਪਾਲ ਨਹੀਂ ਹੈ, ਉਹ ਆਇਆ ਪਤਾ ਘਰਾਂ ਮੀਂਹ ਨਾਲ ਪੂਰਾ ਭਿੱਜਿਆ ਪਿਆ ਦਾ, ਕਹਿੰਦਾ ਬਲਾਕ ਨੂੰ ਮੀਂਹ ਬਹੁਤ ਪੈਂਦਾ।
ਉਹੀ ਚੱਕਰ ਆ ਨਾ ਫਿਰ, ਤਾਂ ਹੀ ਤਾਂ ਮੈਂ ਤਾਂ ਹੀ ਤੇ ਗੱਡੀ ਮੰਗਾਈ ਮੈਂ।
ਆਦੇ ਉਰੇ ਮੀਂਹ ਨਹੀਂ ਇੰਨਾ, ਸੁੱਕਾ ਪਿਆ।
ਜੇ ਮੈਂ ਉਧਰ ਵਾਂਗੂ ਪਿੱਕਾ ਲੈ ਤੇ ਆਪਾਂ ਨੂੰ ਪ੍ਰੋਬਲਮ ਆਉਣੀ ਸੀ।
ਉਹ ਮੈਂ ਵਰਤਾ ਵੀ ਨਹੀਂ ਹੋਣਾ ਤਾਂ ਫਿਰ
ਹੁਣ ਆਏ, ਹਾਂ, ਹੁਣ ਆਏ ਵਰਤਾਉਣਾ ਫਿਰ ਤਾਂ ਉੱਪਰ ਨਾਲ ਡਿੱਗੀ ਉੱਪਰ ਆ ਜਾਣਾ, ਛੱਤ ਦਾ ਕੰਮ ਕਰੂਗੀ ਡਿੱਗੀ ਫਿਰ ਪੂਰਾ, ਜਾਂ ਡਿੱਗੀ ਚੱਕ ਹੋ ਜਾਣੀ।
ਡਿੱਗੀ ਖੋਲ ਗਿਆ ਹੁਣ ਉਹ। ਹਾਂ
ਇਹ ਚੀਜ਼ ਹੈ।
ਚੱਲ ਚੱਕ ਦੇ ਫਿਰ ਗੁਰਦਿਆਂ ਨੂੰ।
ਹਾਂ,
ਲਓ ਜੀ, ਚੱਕ ਲਿਆ ਗੁਰਦਿਆਂ ਨੂੰ, ਆਪਾਂ ਆ ਗਿਆ।
ਆ ਗਿਆ ਜੀ ਮੁੰਡਾ, ਆ ਗਿਆ, ਆ ਗਿਆ। ਛੇਤੀ ਕਰ ਬਾਈ, ਛੇਤੀ ਆ ਜਾ ਮਿੱਤਰਾ। ਪਹੁੰਚ ਗਿਆ ਗੁਰਦਿਆ ਜੀ।
ਲਓ ਜੀ, ਆਪਾਂ ਨੇ ਬਿਠਾ ਲਿਆ ਗੁਰਦਿਆਂ ਨੂੰ ਵੀ, ਪਹੁੰਚ ਗਏ।
ਪਹੁੰਚ ਵੀ ਚੱਕ ਕੇ ਲੈ ਆ। ਸਤਿ ਸ੍ਰੀ ਅਕਾਲ ਕਰੋ ਬਾਈ ਗੁਰਦਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹੋ, ਤੈਂ ਤਾਂ ਬੁਲਾਉਣੀ ਹੈ, ਅਸੀਂ ਤਾਂ ਬੁਲਾ ਦਈਏ
ਬਸਰਮ ਆਇਆ ਪੂਰੇ।
ਪੂਰੇ।
ਲਓ ਜੀ, ਪਹੁੰਚ ਗਏ PGI। ਲੈ ਕੇ ਲੰਗਰ ਕਹਿੰਦੇ ਮੁੰਡੇ ਸੇਵਾਦਾਰ। ਗੱਡੀ ਲੱਗੇ ਬੈਕ ਲਾਣ, ਮੀਂਹ ਪੈਂਦਾ, ਦਰਖਤ ਥੱਲੇ ਖੜਾਉਂਗੇ ਹੁਣ ਜਿੱਥੇ ਮੀਂਹ ਨਾ ਪੈਂਦਾ ਹੋਵੇ। ਫਿਰ ਉਹ ਤੋਂ ਬਾਅਦ ਇੱਧਰ ਚੱਲਦਾ ਚਾਹ ਦਾ ਲੰਗਰ ਬਾਈਆਂ ਦਾ, ਇੱਕ ਲੰਗਰ ਉੱਧਰ ਲੱਗਿਆ ਵਾ। ਲਓ ਜੀ, ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਹੈ
ਹਾਂਜੀ ਹਾਂਜੀ,
PGI।
ਹੋਰ।
ਚਾਰ ਆਖਰੀ ਟੋਕਰਾ ਰਹਿ ਗਿਆ ਜੀ, ਦੋ ਟੋਕਰੇ ਲੱਗ ਗਏ। ਅੱਜ ਥੋੜਾ ਜਿਹਾ ਮੀਂਹ ਕਰਕੇ ਸੰਗਤ ਲਾਈਨ ਮਾ ਘੱਟ ਆਉਂਦੀ, ਨਾਲ ਦੀ ਨਾਲ ਜਾਈ ਜਾਂਦੇ ਅੰਦਰ ਹੀ।
ਹਾਂ।
ਸੜਕ ਬੰਦ ਹੋਏ ਹੁਣ।